ਲਓ ਵੀ ਮਿੱਤਰੋ, ਭਗਤਾ ਭਾਈ ਕਾ ਦੀ ਆ ਗਈ ਆ ਜੂ। ਆਪਾਂ ਜਿੱਥੇ ਦੇਖਾਂਗੇ ਅੱਜ ਭੂਤਾਂ ਵਾਲਾ ਖੂਹ। ਲਓ ਜੀ, ਇੱਧਰ ਲੱਗਿਆ ਤੀਰ ਤੇ ਆਪਾਂ ਬਿਲਕੁਲ ਭਗਤਾ ਭਾਈ ਕੀ ਵਾਲੀ ਸਾਈਡ ਚੱਲ ਚੁੱਕੇ ਹਾਂ। ਭੂਤਾਂ ਵਾਲਾ ਖੂਹ ਤੁਹਾਡੇ ਵਿੱਚੋਂ ਕਈ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਨੇ ਦੇਖਿਆ ਹੋਊ ਤੇ ਕਈਆਂ ਨੇ ਨਹੀਂ ਦੇਖਿਆ ਹੋਊਗਾ। ਲਓ ਜੀ, ਆਪਾਂ ਪਿੰਡ ਦੇ ਵਿੱਚ ਕਰਤੀ ਐਂਟਰੀ। ਪਿੰਡ ਦੀਆਂ ਗਲੀਆਂ ਦੇ ਵਿੱਚ ਚੱਲਦੇ ਚੱਲਦੇ ਚੱਲਦੇ, ਕਿਉਂਕਿ ਬਿਲਕੁਲ ਸੈਂਟਰ ਦੇ ਵਿੱਚ ਆ ਜਿਹੜਾ ਜਿਹੜਾ ਭੂਤਾਂ ਵਾਲਾ ਖੂਹ ਬਣਿਆ ਹੋਇਆ। ਅਸੀਂ ਵੀ ਪਹਿਲੀ ਵਾਰ ਜਾ ਰਹੇ ਹਾਂ ਤੇ ਪੁੱਛ ਪੁੱਛ ਕੇ ਇੱਥੋਂ ਅੱਗੇ ਵਧ ਰਹੇ ਹਾਂ ਤੇ ਅੱਗੇ ਆਪਾਂ ਜਾ ਕੇ ਦੇਖਦੇ ਹਾਂ। ਕਾਫੀ ਸਾਨੂੰ ਵੀ ਥੋੜ੍ਹੀ ਉਤਸੁਕਤਾ ਸੀ, ਕਿਉਂਕਿ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਹਾਂ, ਸੁਣਦੇ ਰਹੇ ਹਾਂ, ਦੇਖਦੇ ਰਹੇ ਹਾਂ। ਦਾਦੀ ਦਾਦੇ ਦਾਦੀ ਦਾਦਿਆਂ ਕੋਲੋਂ ਆਪਾਂ ਕਹਾਣੀਆਂ ਵੀ ਸੁਣੀਆਂ ਨੇ ਭੂਤਾਂ ਵਾਲੇ ਖੂਹ ਦੀਆਂ ਕਿ ਉੱਥੇ ਇੱਦਾਂ ਭੂਤਾਂ ਨੇ ਖੂਹ ਲਾਤਾ ਜੀ, ਇਹ ਲਾਤਾ, ਉਹ ਲਾਤਾ। ਅੱਜ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਓ, ਬਿਲਕੁਲ ਆਪਾਂ ਟਰਨ ਕਰਦੇ ਕਰਦੇ ਇੱਧਰੋਂ ਨੇੜੇ ਪਹੁੰਚ ਚੁੱਕੇ ਹਾਂ ਜੀ ਭੂਤਾਂ ਵਾਲੇ ਖੂਹ ਦੇ। ਅੱਗੇ ਆਪਾਂ ਜਾ ਕੇ ਦੇਖਦੇ ਹਾਂ, ਸਾਹਮਣੇ ਗੁਰਦੁਆਰਾ ਸਾਹਿਬ ਆਪਾਂ ਨੂੰ ਜਿਹੜਾ ਨਜ਼ਰ ਪੈ ਰਿਹਾ, ਮੇਰੇ ਖਿਆਲ 'ਚ ਬਿਲਕੁਲ ਨੇੜੇ ਆ। ਲਓ ਜੀ, ਗੱਡੀਆਂ ਬੈਕ ਹੋ ਰਹੀਆਂ ਨੇ। ਆਹ ਦੇਖੋ ਜੀ, ਸਾਹਮਣੇ ਨੀਲੇ ਸਰਕਲ ਦੇ ਵਿੱਚ ਜਿਹੜਾ ਭੂਤਾਂ ਵਾਲਾ ਖੂਹ ਆ ਬਣਿਆ ਹੋਇਆ, ਇਹਦੇ ਬਿਲਕੁਲ ਹੇਠਾਂ ਭੂਤਾਂ ਵਾਲਾ ਖੂਹ ਆ ਜੀ। ਇਹ ਉੱਪਰ ਪਿੰਡ ਵਾਲਿਆਂ ਨੇ ਮਤਲਬ ਉਹਨੂੰ ਕਵਰ ਕੀਤਾ ਹੋਇਆ ਜੀ ਸਾਰੇ ਖੂਹ ਨੂੰ। ਲਓ ਜੀ, ਆਪਾਂ ਗੱਡੀ ਕਰਦੇ ਹਾਂ ਸਾਈਡ 'ਤੇ, ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਭੂਤਾਂ ਵਾਲੇ ਖੂਹ ਦੇ। ਸਾਹਮਣੇ ਗੁਰਦੁਆਰਾ ਸਾਹਿਬ ਤੇ ਕਿਉਂਕਿ ਜਿਹੜਾ ਇਹ ਖੂਹ ਆ, ਇਹ ਬਿਲਕੁਲ ਸੈਂਟਰ ਦੇ ਵਿੱਚ ਬਣਿਆ ਹੋਇਆ ਜੀ, ਦੋਵਾਂ ਸਾਈਡਾਂ 'ਤੇ ਗੁਰਦੁਆਰਾ ਸਾਹਿਬ ਨੇ। ਤੇ ਆਪਾਂ ਕਰਦੇ ਹਾਂ ਜੀ ਦਰਸ਼ਨ, ਦੇਖਦੇ ਹਾਂ। ਆਹ ਦੇਖੋ ਜੀ, ਸਾਰਾ ਜਿਹੜਾ ਭੂਤਾਂ ਵਾਲਾ ਖੂਹ ਆ ਇੱਥੋਂ ਕਵਰ ਆ ਤੇ ਹੇਠਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਕਿੱਦਾਂ ਵੀ ਖੂਹ ਦੇ ਵਿੱਚ ਜਿਹੜਾ ਪਾਣੀ ਬਿਲਕੁਲ ਦਿਸ ਰਿਹਾ ਜੀ। ਤੁਸੀਂ ਬਿਲਕੁਲ ਧਿਆਨ ਨਾਲ ਦੇਖਣਾ। ਇੱਥੋਂ ਆਪਾਂ ਦਿਖਾਵਾਂਗੇ ਤੁਹਾਨੂੰ। ਆਹ ਉੱਪਰ ਸਾਰਾ ਇਹਦਾ ਇਤਿਹਾਸ ਵਗੈਰਾ ਜੋ ਵੀ ਇੱਥੇ ਹੈਗਾ, ਉਹ ਆਪਣੀ ਜਾਣਕਾਰੀ ਦੇ ਲਈ ਲਿਖਿਆ ਦੱਸਿਆ ਹੋਇਆ ਜੀ। ਸੰਗਤਾਂ ਪੜ੍ਹਦੀਆਂ ਨੇ ਤੇ ਜਾਣਕਾਰੀ ਪ੍ਰਾਪਤ ਕਰਦੀਆਂ ਨੇ। ਦੇਖੋ ਜੀ, ਆਪਾਂ ਤੁਹਾਨੂੰ ਸਾਰਾ ਜਿਹੜਾ ਸਰਕਲ ਆ ਸਾਈਡਾਂ ਤੋਂ ਦਿਖਾਇਆ ਜੀ ਗੇੜਾ ਦੇ ਕੇ। ਗੁਰੂਆਂ ਦੇ ਬਚਨਾਂ ਦੇ ਨਾਲ ਕਹਿੰਦੇ ਜਿਹੜਾ ਖੂਹ ਆ ਬਣਿਆ ਹੋਇਆ। ਇੱਥੋਂ ਬਿਲਕੁਲ ਇੱਥੋਂ ਬਿਲਕੁਲ ਆਪਾਂ ਹੇਠਾਂ ਜਾ ਕੇ ਦੇਖਾਂਗੇ। ਆਹ ਦੇਖੋ ਜੀ, ਉੱਪਰ ਜਾਲੀ ਦੇ ਨਾਲ ਨਾ ਇਹ ਪਾਈਪ ਲਾ ਕੇ ਕਵਰ ਕੀਤਾ ਹੋਇਆ, ਬਿਲਕੁਲ ਤੁਹਾਨੂੰ ਹੇਠਾਂ ਤੋਂ ਦਿਸੂਗਾ। ਉਹ ਸਾਹਮਣੇ ਹਨੇਰਾ ਪੈਂਦਾ ਤੇ ਪਾਣੀ ਵੀ ਚਮਕ ਰਿਹਾ ਜੀ। ਇਹ ਆ ਭੂਤਾਂ ਵਾਲਾ ਖੂਹ, ਆਹ ਉੱਪਰੋਂ ਸਾਰਾ ਕਵਰ ਕੀਤਾ ਹੋਇਆ ਜੀ। ਅਸਲ ਦੇ ਵਿੱਚ ਕਹਿੰਦੇ ਨਾ ਪੰਜਵੀਂ ਪਾਤਸ਼ਾਹੀ ਦੇ ਕੋਲੇ ਸੇਵਾ ਕਰਦੇ ਸੀ ਜੀ ਸਰੋਵਰ ਦੀ ਇਮਾਰਤ ਦੀ ਭਾਈ ਬਹਿਲੋ ਜੀ, ਜਿਹਨੂੰ ਖਿਤਾਬ ਦਿੱਤਾ ਸੀ ਗੁਰੂਆਂ ਨੇ ਭਾਈ ਬਹਿਲੋ ਸਭ ਤੋਂ ਪਹਿਲੋਂ। ਉਹਨਾਂ ਦੇ ਪੋਤਰੇ ਸੀਗੇ ਜੀ ਭਾਈ ਭਗਤਾ ਜੀ। ਉਹਨਾਂ ਨੂੰ ਕਹਿੰਦੇ ਬਚਨ ਹੋਏ ਸੀਗੇ ਕਿ ਦਸਵੇਂ ਜਾਮੇ ਤੱਕ ਜਿਹੜੀਆਂ ਆਤਮਾਵਾਂ ਨੇ ਨਾ ਇਹ ਮਤਲਬ ਤੁਹਾਡੇ ਮਤਲਬ ਕੰਟਰੋਲ ਦੇ ਵਿੱਚ ਰਹਿਣਗੀਆਂ।
ਜਿਨ੍ਹਾਂ ਨੂੰ ਆਪਾਂ ਭੂਤਾਂ ਕਹਿ ਦਿੰਦੇ ਹਾਂ ਆਪਣੀ ਸ਼ਬਦਾਵਲੀ ਦੇ ਵਿੱਚ। ਇੱਕ ਵਾਰ ਕਹਿੰਦੇ ਲਾਹੌਰ ਦਾ ਬਾਣੀਆ ਸੀ ਜਿਹੜਾ ਗੁਰੂਆਂ ਕੋਲੇ ਗਿਆ ਕਿ ਉਹਨਾਂ ਦੀ ਜਿਹੜੀ ਲੜਕੀ ਉਹਦੇ ਵਿੱਚ ਜਿੰਨ ਭੂਤ ਆਉਂਦੇ ਆ। ਕਹਿੰਦੇ ਪੰਜਵੀਂ ਪਾਤਸ਼ਾਹੀ ਨੇ ਉਹਨਾਂ ਨੂੰ ਭਗਤੇ ਭੇਜਿਆ ਸੀ ਕਿ ਵੀ ਉੱਥੇ ਭਾਈ ਭਗਤਾ ਕੋਲੇ ਜਾਓ ਵੀ ਤੁਹਾਡੀ ਜਿਹੜੀ ਮੁਸ਼ਕਲ ਹੈ ਉਹ ਹੱਲ ਹੋ ਜਾਊਗੀ। ਕਹਿੰਦੇ ਲਾਹੌਰ ਦੇ ਲਾਹੌਰ ਪਹੁੰਚ ਕੇ ਬਾਣੀਏ ਦੀ ਜਿਹੜੀ ਉਹ ਕੁੜੀ ਸੀ ਉਹਦੇ ਸਿਰ 'ਤੇ ਹੱਥ ਰੱਖਿਆ ਸੀ ਭਾਈ ਭਗਤਾ ਜੀ ਨੇ, ਉਹ ਬਿਲਕੁਲ ਠੀਕ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਉਹਨਾਂ ਦੇ ਆਵਾ ਆਵੇ ਹੁੰਦੇ ਸੀਗੇ ਜੀ ਇੱਟਾਂ ਦੇ, ਉਹ ਕਹਿੰਦੇ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਉਹ ਉਹਨਾਂ ਨੂੰ ਮਤਲਬ ਭਾਈ ਭਗਤਾ ਜੀ ਨੇ ਕਿਹਾ ਸੀਗਾ ਕਿ ਤੁਸੀਂ ਨਾ ਇੱਥੇ ਇੱਕ ਖੂਹ ਬਣਾਓ ਗਊਆਂ ਦੇ ਲਈ, ਕਿਉਂਕਿ ਭਾਈ ਭਗਤਾ ਸੀ ਜਿਹੜੇ ਉਹ ਗਊਆਂ ਦੀ ਬਹੁਤ ਸੇਵਾ ਕਰਦੇ ਸੀਗੇ। ਉਹ ਕਹਿੰਦੇ ਅਸੀਂ ਖੂਹ ਤਾਂ ਬਣਵਾ ਦਾਂਗੇ, ਅਸੀਂ ਇੱਟਾਂ 'ਤੇ ਚੂਨਾ ਦੇ ਸਕਦੇ ਹਾਂ, ਪਰ ਅਸੀਂ ਪ- ਪਹੁੰਚਦੀਆਂ ਨਹੀਂ ਕਰ ਸਕਦੇ। ਇੱਥੇ ਨਾ ਜੀ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰਾ ਮਹਿਲ ਸਾਹਿਬ, ਜਿਹੜਾ ਕਿ ਭਾਈ ਭਗਤਾ ਜੀ ਦਾ ਘਰ ਹੁੰਦਾ ਸੀ, ਜਿੱਥੇ ਉਹਨਾਂ ਦੀ ਰਿਹਾਇਸ਼ ਹੁੰਦੀ ਸੀਗੀ। ਅਤੇ ਉੱਥੇ ਨਾ ਕਹਿੰਦੇ ਕਿ ਕਮਰੇ ਦੇ ਵਿੱਚ ਜਿਹੜੀਆਂ ਇਹ ਗੁਪਤ ਆਤਮਾਵਾਂ ਸੀਗੀਆਂ ਉਹਨਾਂ ਦਾ ਉਹਨਾਂ ਦੀ ਰਿਹਾਇਸ਼ ਸੀ ਕਮਰੇ ਦੇ ਵਿੱਚ। ਤਾਂ ਭਾਈ ਭਗਤਾ ਜੀ ਕਹਿੰਦੇ ਕੋਈ ਗੱਲ ਨਹੀਂ। ਅਤੇ ਤਾਂ ਕੀ ਹੋਇਆ ਦੋਸਤੋ, ਤਾਂ ਪੂਰੇ ਪਿੰਡ ਦੇ ਵਿੱਚ ਜਿਹੜਾ ਢੰਡੋਰਾ ਸੀਗਾ ਉਹ ਪਿੱਟਿਆ ਗਿਆ ਸੀ। ਕਹਿੰਦੇ ਵੀ ਕਿਸੇ ਔਰਤ ਨੇ ਅੱਜ ਚੱਕੀ ਨਹੀਂ ਪੀਹਣੀ, ਕਿਉਂਕਿ ਭੂਤਾਂ ਨੇ ਜਿਹੜਾ ਆਪਣਾ ਖੂਹ ਲਾਉਣ ਦਾ ਕੰਮ ਸੀ ਉਹ ਸ਼ੁਰੂ ਕਰਨਾ ਸੀ। ਤਾਂ ਭੂਤਾਂ ਨੇ ਕਹਿੰਦੇ ਰਾਤੋਂ ਰਾਤ ਉਹ ਖੂਹ ਲਾਉਣਾ ਸ਼ੁਰੂ ਕਰਤਾ। ਸਵੇਰੇ ਤਿੰਨ ਕੁ ਵਜੇ ਕਿਸੇ ਔਰਤ ਨੇ ਚੱਕੀ ਪੀਹਤੀ ਤਾਂ ਉਹ ਖੂਹ ਛੱਡ ਕੇ ਆਪਣੇ ਕਮਰੇ ਦੇ ਵਿੱਚ ਜਿਹੜੀਆਂ ਉਹ ਭੂਤਾਂ ਸੀ ਚਲੀਆਂ ਗਈਆਂ, ਗੁਪਤ ਆਤਮਾਵਾਂ। ਅਤੇ ਇੱਦਾਂ ਦਾ ਇਹਦਾ ਇਤਿਹਾਸ ਆ ਜੀ, ਕਹਿੰਦੇ ਗੁਰੂਆਂ ਦੇ ਬਚਨਾਂ ਦੇ ਨਾਲ ਇਹ ਬਣਿਆ ਹੋਇਆ। ਸੋ ਅਸੀਂ ਦਰਸ਼ਨ ਕੀਤੇ, ਲੰਗਰ ਦਾ ਵੀ ਇੱਥੇ ਕਾਫੀ ਚੱਲਦਾ ਜੀ। ਉਸ ਦਿਨ ਸੰਡੇ 'ਚ ਅਸੀਂ ਗਏ ਸੀਗੇ ਅਤੇ ਗੁਰਬਾਣੀ ਦੇ ਪਾਠ ਵਗੈਰਾ ਵੀ ਹੋ ਰਹੇ ਸੀਗੇ। ਆ ਇੱਧਰ ਦੂਜੀ ਸਾਈਡ ਬਿਲਕੁਲ ਬਹੁਤ ਖੁੱਲ੍ਹਾ ਡੁੱਲ੍ਹਾ ਵਿਹੜਾ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ, ਜਿੱਥੇ ਲੰਗਰ ਵਗੈਰਾ ਤਿਆਰ ਹੋ ਰਹੇ ਸੀਗੇ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਸੀਗੀਆਂ ਜੀ। ਸੋ ਬੜਾ ਵਧੀਆ ਲੱਗਿਆ ਜੀ, ਕਿਉਂਕਿ ਇਤਿਹਾਸਕ ਗੱਲਾਂ ਬਾਤਾਂ ਨੇ। ਆ ਸਾਰਾ ਇਤਿਹਾਸ ਵਗੈਰਾ ਜੋ ਲਿਖਿਆ ਹੋਇਆ ਉਹ ਵੀ ਅਸੀਂ ਕਵਰ ਕੀਤਾ ਸੀਗਾ ਜੀ। ਕਦੇ ਸਮਾਂ ਮਿਲਿਆ ਜ਼ਰੂਰ ਭਗਤਾ ਭਾਈ ਕਾ ਜਾ ਕੇ ਜਿਹੜਾ ਭੂਤਾਂ ਵਾਲਾ ਖੂਹ ਆ ਜ਼ਰੂਰ ਦੇਖਣਾ ਜੀ। ਸੋ ਅਸੀਂ ਵੀ ਦੇਖਿਆ ਅਤੇ ਵਧੀਆ ਲੱਗਿਆ, ਕਿਉਂਕਿ ਰੀਸ ਸੀ ਕਾਫੀ ਟਾਈਮ ਦੀ ਦੇਖਣ ਦੀ। ਬਿਲਕੁਲ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਜੀ, ਉਹਨਾਂ ਦੇ ਵਿਚਾਲੇ ਬਣਿਆ ਹੋਇਆ। ਲੰਗਰ ਦੀ ਸੇਵਾ ਸੰਡੇ ਸੀ ਉੱਥੇ ਗਏ ਸੀ, ਖੂਬ ਚੱਲਦੀ ਸੀ, ਗੁਰਬਾਣੀ ਪਾਠ ਹੋ ਰਹੇ ਸੀ। ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਦਰਸ਼ਨ ਕਰਦੀਆਂ ਨੇ ਜੀ। ਉਹ ਆਪਾਂ ਵਾਪਸੀ ਕੀਤੀ ਹੈ ਜੀ ਅਤੇ ਨੈਕਸਟ ਵਲੋਗ ਦੇ ਵਿੱਚ ਆਪਾਂ ਫੇਰ ਮਿਲਦੇ ਹਾਂ ਜੀ। ਅਤੇ ਉੱਥੋਂ ਅਸੀਂ ਵਾਪਸ ਚੱਲ ਪਏ ਜੀ ਭਗਤਾ ਭਾਈ ਕੇ ਤੋਂ, ਅਤੇ ਤੁਹਾਡੇ ਨਾਲ ਅੱਜ ਦੇ ਪਲ ਸਾਂਝੇ ਕਰਕੇ ਬਹੁਤ ਖੁਸ਼ੀ ਹੋਈ। ਸੋ thank you ਜੀ, thank you.